ਅਕਾਲ ਜੀ, ਕੀ ਹਾਲ ਚਾਲ ਆ? ਅੱਜ ਲੈ ਕੇ ਆਏ ਆ ਇੱਕ ਫੇਰ ਨਿੱਕਾ ਜਿਹਾ ਵਲੌਗ। ਨਿੱਕਾ ਜਿਹਾ ਤਾਂ ਨਹੀਂ ਕਹਿ ਦਾਂਗੇ, 7 ਕੁ ਮਿੰਟ ਦਾ ਬਣਾ ਹੀ ਦੇਈਦਾ ਖਿੱਚਦੇ ਧੂੰਦੇ। ਤੇ ਅਸੀਂ ਕਿਤੇ ਜਾ ਰਹੇ ਆ ਘੁੰਮਣ, ਉਹਦਾ ਤੁਹਾਨੂੰ ਹੁਣ ਜਾਂਦੇ ਆ ਰਾਹ 'ਚ ਜਾਂ ਉੱਥੇ ਜਾ ਕੇ ਹੀ ਪਤਾ ਲੱਗੂਗਾ ਕਿੱਥੇ ਜਾਣਾ ਅਸੀਂ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਲੋਕੇਸ਼ਨ ਬਹੁਤ ਹੀ ਸੁੰਦਰ, ਤੇ ਤੁਹਾਨੂੰ ਉਹਦਾ ਨਾਮ ਵੀ ਦੱਸਾਂਗੇ।
ਸਾਨੂੰ ਤੇ ਲੱਗਦਾ ਸੌਦਾ
ਤੋਂ ਚੰਗੀ ਜਗ੍ਹਾ ਕੋਈ ਨਹੀਂ ਹੈ।
ਵਧੀਆ ਤੂੰ ਘੱਟੀ ਬਿਗ।
ਕਿੰਨੇ ਕਿੰਨੇ ਬਰਫ਼ ਪਹਿਲੀ ਵਾਰ ਦੇਖੀ ਅੱਜ।
ਸਨੋ ਮਾਊਂਟੇਨ ਕਿਹਨੇ ਦੇਖਿਆ ਪਹਿਲੀ ਵਾਰ?
ਉਹ ਪਰੇ ਸਾਹਮਣੇ ਇਹੀ ਹੈ।
ਇਹੀ ਹੋਣਾ ਹਨਾ, ਇੰਨਾ ਪਾਣੀ ਹੁਣ ਵੀ ਹੋਣਾ। ਚਲੋ ਕੋਈ ਉੱਥੇ ਉਹ ਸਪੌਟ।
ਮੈਨੂੰ ਵੀ ਪਿਆ ਦੇ ਕੋਕ ਵਿੱਚ ਪਾ ਕੇ ਤੂੰ ਆਪ ਪੈਗ ਲਾਈ ਜਾਨਾ ਵਾਰ ਵਾਰ ਵੇ। ਤੂੰ ਹੀ ਲੈ ਜਾ ਘੁੱਟ ਤੋਂ ਮੈਨੂੰ ਵੇ ਫੜ ਕੇ, ਗੱਲ ਮੇਰੀ ਸੁਣੀ ਚੰਦਰੇ ਬਰਾੜ ਵੇ। ਦੇਖੀ ਪਹਿਲੇ ਤੋੜ ਵਾਂਗੂ ਸਿਰ ਚੜ੍ਹਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ।
Mixing in the house.
ਰੇ ਮਾਰੋ ਨੱਚ ਨਹੀਂ ਗੋਗਰ ਜੀ।
ਓਹੇ ਸ਼ਰਮ ਆਵੇ।
ਅੱਛਾ, ਅੱਗੇ ਘੁੰਮੋ, ਯੂ ਟਰਨ।
ਬਸ ਉਤਰ ਕੇ ਬਣਾ ਲਈ ਸਰ।
ਲਓ ਜੀ, ਸਾਡਾ ਹੋਟਲ ਆ ਗਿਆ।
ਚਲੋ।
ਬਹੁਤ ਹੀ ਸੁੰਦਰ।
ਉਤਰ ਕੇ ਬਣਾਇਓ ਹੁਣ ਤਸੱਲੀ।
ਆ ਉਹ ਆ ਹੋਟਲ, ਸਾਡਾ ਰੂਮ 207 ਆ, ਸਾਡੀ ਬੈਲ ਆ। ਆਜੋ ਤੁਹਾਨੂੰ ਦਿਖਾਉਂਦੇ ਆ ਫਿਰ ਕਮਰਾ। ਆ ਕਾਰਡ ਵਾਲਾ ਸਿਸਟਮ ਆ। ਸਾਡਾ ਵਾਸ਼ਰੂਮ ਆ। ਆ ਸਾਡੀ ਅਲਮਾਰੀ ਆ। ਆ ਸਾਨੂੰ ਲੋਕਰ ਦਿੱਤਾ, ਪ੍ਰਾਈਵੇਟ ਲੋਕਰ। ਅਸੀਂ ਇਹ 'ਚ ਕੁਝ ਵੀ ਰੱਖ ਸਕਦੇ ਆ। ਆ ਕੱਪੜੇ ਟੰਗਣ ਨੂੰ ਆ। ਆਹ ਸਾਡਾ ਸਮਾਨ ਪਿਆ ਆ। ਸਾਨੂੰ ਮਿਲਿਆ ਕੰਪਲੀਮੈਂਟ। ਚੱਕੋ, ਆ ਖਾਓ, ਆ ਪੀਓ। ਵਾਓ, ਕਿਉਂ ਫਿਰ ਮੰਨਦੇ ਹੋ? ਫਰਿੱਜ ਆਹ ਉੱਤੇ ਪਿਆ ਸਮਾਨ। ਆ ਵੀ ਸਾਡਾ ਸਮਾਨ ਆ। ਆਹ ਸਾਡਾ ਟੀਵੀ ਆ। ਆ ਸਾਡਾ ਬੈੱਡਰੂਮ ਆ। ਉੱਥੋਂ ਸਿੱਧਾ ਬਾਹਰ ਵਿਊ ਦਿਖਦਾ, ਉਹ ਤੁਹਾਨੂੰ ਮੈਂ ਸਵੇਰੇ ਦਿਖਾਊਂਗਾ। ਹੁਣ ਬਹੁਤ ਥੱਕ ਹੋ ਗਿਆ ਸਾਤੋਂ, ਬੈਠੀਏ। ਉਹ ਸਾਡਾ ਰੂਮ ਆ। ਉਹ ਵਾਸ਼ਰੂਮ ਤੇ ਉਹਨਾਂ ਨੇ ਸ਼ੀਸ਼ਾ ਲਾਇਆ ਸੀ, ਅੰਦਰੋਂ ਪਰਦਾ ਬੰਦ ਕਰ ਸਕਦੇ ਆ, ਪਰਦਾ ਖੋਲ੍ਹ ਵੀ ਸਕਦੇ ਆ। ਸਮਝ ਨਹੀਂ ਆਈ। ਚਲੋ, ਵਧੀਆ ਲੱਗਾ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੀ ਹੁਣ ਹੋ ਗਿਆ ਸ਼ਾਮ ਦਾ ਟਾਈਮ ਤੇ ਅਸੀਂ ਡਲਹੌਜੀ ਪਹੁੰਚ ਚੁੱਕੇ ਹਾਂ। ਡਲਹੌਜੀ ਦਾ ਵਿਊ ਦੇਖੋ ਕਿੰਨਾ ਮਸਤ ਆ। ਇੱਥੇ ਇਦਾਂ ਹੀ ਮੇਲਾ ਲੱਗਦਾ, ਬਾਜ਼ਾਰ ਆ। ਆ ਸੰਗਤ ਆਈ ਆ ਸਾਡੇ ਨਾਲ। ਹੈਲੋ ਕਰੋ, ਕਰੋ ਸਾਰੇ ਬਲੌਕ। ਜਿਹਨੇ ਨਹੀਂ ਆਉਣਾ ਉਹ ਲੁਕ ਜਾਓ। ਇਹਨਾਂ ਨੂੰ ਘੁਮਾਉਣ ਲਿਆਏ ਆ। ਬਹੁਤ ਹੀ ਅੱਛਾ। ਆਹ ਦੇਖੋ ਕਿਆ ਬਣ ਰਹਾ ਹੈ, ਡੋਸਾ। ਭਾਜੀ, ਡੋਸਾ ਬਣਾਉਣ ਲੱਗੇ, ਡੋਸਾ। ਆਹ ਦੇਖੋ ਜੀ, ਡਲਹੌਜੀ ਦਾ ਡੋਸਾ ਦੇਖੋ ਬਣਦਾ। ਦੇਖੋ ਜੀ, ਇੱਥੇ ਤੁਹਾਨੂੰ ਸਾਰੀਆਂ ਦੁਕਾਨਾਂ ਮਿਲ ਜਾਣੀਆਂ, ਆਈਸਕ੍ਰੀਮ ਤੋਂ ਲੈ ਕੇ ਫਾਸਟ ਫੂਡ ਤੋਂ ਲੈ ਕੇ ਹਰੇਕ ਚੀਜ਼ ਮਿਲ ਸਕਦੀ ਆ। ਤੁਸੀਂ ਇੱਕ ਵਾਰੀ ਆਓ, ਘੁੰਮੋ ਫਿਰੋ, ਐਸ਼ ਕਰੋ। ਇੱਥੇ ਠੰਡ ਆ ਵੈਸੇ ਉਦਾਂ ਪੂਰੀ ਠੰਡ ਆ। ਆ ਸ਼ੇਰੇ ਪੰਜਾਬ, ਪੰਜਾਬੀ ਆ ਗਏ ਓਏ, ਸ਼ੇਰੇ ਪੰਜਾਬ। ਆ ਜਨਤਾ ਵੜ ਤਾਂ ਗਈ ਆ, ਇਹਨਾਂ ਨੇ ਲੈਣਾ ਕੁਛ ਨਹੀਂ। ਬਲੌਗ ਆ, ਡਰਿਓ ਨਾ। क्या लिया आपने?
ये देखो।
वाओ, इतना सामान ले लिया आपने। ਓਕੇ, ਆ ਜਾਓ, ਹੋਰ ਜਨਤਾ ਲੱਭਦੇ ਆ ਕਿੱਥੇ ਕਿੱਥੇ ਵੜੇ ਆ।
ਆਓ, ਸਾਡਾ ਮਨਦੀਪ ਜਾ ਰਿਹਾ। ਮਨਦੀਪ,
लोकल वाले लोग इधर थोड़े आएंगे।
ਚਲੋ ਅੱਗੇ। ਇੰਨੀ ਕੁ ਹਵਾ ਵਗ ਰਹੀ ਹੈ ਨਾ, ਮਜ਼ਾ ਬਹੁਤ ਆਉਂਦਾ। ਇੰਨੀ ਕੁ ਠੰਡ ਵੀ ਨਹੀਂ ਲੱਗ ਰਹੀ, ਪਰ ਜਿੱਦਾਂ ਕਹ ਲਓ ਤੁਸੀਂ ਸਿਆਲਾਂ 'ਚ ਪੱਖਾ ਚਲਾਉਂਦੇ ਹੋ ਨਾ ਮੱਠਾ ਜਿਹਾ, ਉਦਾਂ ਦਾ ਹਵਾ। ਬਿਲਕੁਲ ਓਕੇ ਰਿਪੋਰਟ ਆ। ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਵਾਂਗੇ ਕੱਲ।
मजा आया और मैं ये जो मजा है हिंदुस्तान के हर व्यक्ति को देना चाहता हूं।